ਬੱਚਾ ਕਹਿੰਦਾ ਕਹਿੰਦਾ ਮੈਨੂੰ ਕਲਗੀਆਂ ਵਾਲੇ ਨੇ ਜਨਮ ਦਿੱਤਾ ਤੁਸੀਂ ਮੇਰੇ ਕੇਸ ਨਾ ਕੱਟੋ ਉਹਨਾਂ ਕਹੇ ਉਹਨਾਂ ਆਖਿਆ ਉਹ ਪਿਓ ਗੁੱਸੇ ਚ ਆ ਗਿਆ ਚਾਚੇ ਗੁੱਸੇ ਚ ਆ ਗਿਆ ਕਹਿੰਦੇ ਵੱਡਾ ਸਿੱਖ ਬਣਿਆ ਫਿਰਦਾ ਹੱਥ ਬੰਨ ਕੇ ਨਾਈ ਬੁਲਾਇਆ ਤੇ ਜਿਵੇਂ ਕੈਂਚੀ ਨਾ ਕੱਟਣ ਗਾਂ ਤੇ ਕੈਂਚੀ ਖੁੰਡੀ ਹੋ ਗਈ ਅੱਜ ਵੀ ਫਰੀਦਾਬਾਦ ਸ਼ਹਿਰ ਵਿੱਚ ਉਹ ਜਿੱਥੇ ਉਹਨਾਂ ਦਾ ਘਰ ਏ ਕੈਂਚੀ ਖੁੰਡੀ ਏ ਬੱਚਾ ਗੁਰਸੇਖੇ ਪਤਾ ਕਿਦਾਂ ਦਾ ਸੰਗਤ ਜੀ ਉਹ ਬੱਚਾ ਕਿੱਦਾਂ ਦਾ ਹੈ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਇੱਕ ਰਾਗ ਦਾ ਸਿਰਫ ਪਹਿਲਾ ਅੱਖਰ ਪੜਨਾ ਉਹਦੇ ਸਾਹਮਣੇ ਪਹਿਲਾ ਪੂਰਾ ਰਾਗ ਪੜ ਦਿੰਦਾ ਬੜੀ ਬਾਣੀ ਕੰਠੇ ਉਸ ਬੱਚੇ ਨੂੰ ਉਹ ਤੇ ਜਵਾਨ ਹੈ ਤਕੜਾ ਤੁਸੀਂ ਇੱਕ ਸ਼ਬਦ ਹੀ ਪੜਨਾ ਉਹਨੇ ਅੱਗੇ ਪੜੀ ਜਾਣੀ ਬਾਣੀ ਪੜੀ ਜਾਣੀ ਇਹ ਉਹ ਧੁਰ ਕਰਮ ਬਖਸ਼ਿਸ਼ ਹੁੰਦੀ ਏ ਇਹ ਪਿਛਲੇ ਖਜਾਨੇ ਹੁੰਦੇ ਨੇ ਸੰਗਤ ਦੀ ਉਵੇਂ ਜਮਦਿਆਂ ਦੀਆਂ ਸਮਾਧੀਆਂ ਨਹੀਂ ਲੱਗਦੀਆਂ ਇਹ ਪਿਛਲੀਆਂ ਪਿਛਲੀਆਂ ਕਮਾਈਆਂ ਹੁੰਦੀਆਂ ਨੇ ਜਿਹੜਾ ਮਾਨਾ ਜੇ ਤੱਕ ਵੀ ਅਮਰ ਸਕਣ ਵਾਸਤੇ ਨਹੀਂ ਨਾ ਬਣਿਆ ਅਜੇ ਤੱਕ ਵੀ ਗੁਰੂ ਘਰ ਬੈਣ ਨੂੰ ਦਿਲ ਨਹੀਂ ਕਰਦਾ ਅਜੇ ਤੱਕ ਵੀ ਸਤ ਸੰਗਤ ਵਿੱਚ ਆਉਣ ਨੂੰ ਦਿਲ ਨਹੀਂ ਕਰਦਾ ਰੋਸ ਨਾ ਕਰਿਓ ਟੈਨਸ਼ਨ ਨਾ ਲਿਓ ਕਰਮ ਮਾਰੇ